ਬਹੁਤ ਜ਼ਰੂਰੀ ਆ ਕਿ ਧਾਰਮਿਕ ਸੰਸਥਾ ਨੂੰ ਪੋਲਿਟਿਕਸ ਚੋਂ ਬਾਹਰ ਕੱਢਿਆ ਜਾਵੇ। ਬੜੀ ਦੇਰ ਤੋਂ ਮੈਂ ਇਹ ਪਹਿਲਾਂ ਵੀ ਡਿਮਾਂਡ ਕੀਤੀ ਆ ਕਿ ਪੋਲੀਟੀਕਲ ਪਾਰਟੀਆਂ ਨੂੰ ਧਾਰਮਿਕ ਇਲੈਕਸ਼ਨ ਲੜਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। jathedar ਸਾਹਿਬ ਜੋ ਇਹ ਹੁਕਮ ਦੇ ਸਕਦੇ ਆ ਕਿ ਪੋਲੀਟੀਕਲ ਪਾਰਟੀਆਂ ਨੂੰ ਧਾਰਮਿਕ ਇਲੈਕਸ਼ਨ ਲੜਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ।
ਜੇਕਰ ਤੁਸੀਂ ਵੀ ਪੰਜਾਬ, ਪੰਜਾਬੀਆਂ ਅਤੇ ਪੰਥਕ ਹਿੱਤਾਂ ਲਈ ਫਿਕਰਮੰਦ ਹੋ, ਜੇਕਰ ਤੁਸੀਂ ਵੀ ਲੀਕ ਤੋਂ ਹਟ ਕੇ ਸੋਚਣ ਵਾਲੇ ਅਤੇ ਖਬਰ ਵਿਚਲੀ ਖਬਰ ਤਲਾਸ਼ਣ ਵਾਲੇ ਹੋ, ਤਾਂ ਤੁਹਾਨੂੰ ਲਾਜ਼ਮੀ ਐਚ ਐਸ ਫੂਲਕਾ ਅਤੇ ਲੱਖਾ ਸਿਧਾਣਾ ਵੱਲੋਂ ਆ ਚੁੱਕੇ ਮੁੱਦਿਆਂ ਉੱਤੇ ਗੌਰ ਫਰਮਾਉਣਾ ਚਾਹੀਦਾ ਹੈ। ਨਾ ਸਿਰਫ ਗੌਰ ਫਰਮਾਉਣਾ ਚਾਹੀਦਾ, ਸਗੋਂ ਇਸ ਵਿੱਚ ਆਪਣੀ ਬਣਦੀ ਛੋਟੀ ਵੱਡੀ ਜਿੰਨੀ ਸੰਭਵ ਹੋਵੇ ਭੂਮਿਕਾ ਵੀ ਅਦਾ ਕਰਨੀ ਚਾਹੀਦੀ ਹੈ। advocate ਫੂਲਕਾ ਨੇ ਤਾਂ ਸਿੱਧਾ ਸ੍ਰੀ ਅਕਾਲ ਤਖ਼ਤ ਸਾਹਿਬ ਦੇ jathedar ਅੱਗੇ ਹੀ ਸਵਾਲ ਰੱਖ ਦਿੱਤਾ ਹੈ। ਇਹ ਇੱਕ ਤਰ੍ਹਾਂ ਨਾਲ ਹੁਕਮ ਜਾਰੀ ਕਰਨ ਦੇ ਚੈਲੰਜ ਵਰਗੀ ਗੱਲ ਹੈ। ਕੀ jathedar ਅਜਿਹਾ ਕਰਨਗੇ ਜਾਂ ਕੀ ਸਿੰਘ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਖਿਲਾਫ ਇਸ ਹੱਦ ਤੱਕ ਜਾ ਸਕਦੇ ਨੇ? ਸਵਾਲ ਤਾਂ ਸ਼੍ਰੋਮਣੀ ਕਮੇਟੀ ਨਾਲ ਜੁੜੇ ਹੋਏ ਨੇ ਅਤੇ ਸ਼੍ਰੋਮਣੀ ਕਮੇਟੀ ਹੀ ਸਿੰਘ ਸਾਹਿਬਾਨ ਦੀ ਨਿਯੁਕਤੀ ਕਰਦੀ ਹੈ। ਇਸ ਤਰ੍ਹਾਂ ਇਹ ਸਵਾਲ, ਇਹ ਮੁੱਦੇ ਬੜੇ ਗੁੰਝਲਦਾਰ ਨੇ। ਸਿੱਖ ਕਤਲੇਆਮ ਦੇ ਕੇਸ ਲੜਨ ਵਾਲੇ supreme court ਦੇ ਸੀਨੀਅਰ ਵਕੀਲ ਐਚ ਐਸ ਫੂਲਕਾ ਨੇ ਧਾਰਮਿਕ ਚੋਣਾਂ ਅਤੇ ਪੰਥਕ ਮੁੱਦੇ ਚੁੱਕ ਕੇ ਨਾ ਕੇਵਲ ਸ਼੍ਰੋਮਣੀ ਅਕਾਲੀ ਦਲ ਨੂੰ ਚੁਣੌਤੀ ਖੜ੍ਹੀ ਕਰ ਦਿੱਤੀ ਹੈ, ਸਗੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ jathedar ਗਿਆਨੀ ਰਘਵੀਰ ਸਿੰਘ ਅੱਗੇ ਵੀ ਵੱਡਾ ਸਵਾਲ ਰੱਖ ਦਿੱਤਾ ਹੈ। ਇਸੇ ਤਰ੍ਹਾਂ ਕੌਮੀ insaaf ਮੋਰਚੇ ਦੀ ਮਹਾਂਪੰਚਾਇਤ ਵਿੱਚ ਬੋਲਦੇ ਹੋਏ lakha sidhana ਅਤੇ ਅਮਿਤੋਜ ਮਾਨ ਨੇ ਜਿਹੜੇ ਨੁਕਤੇ ਛੂਹੇ ਨੇ, ਉਹ ਵੀ ਕਿਸੇ ਚੈਲੰਜ ਤੋਂ ਘੱਟ ਨਹੀਂ। ਇਹ ਚੈਲੰਜ ਸਰਕਾਰ ਲਈ ਵੀ ਹੈ ਅਤੇ ਪੰਥਕ ਸਿਆਸਤ ਲਈ ਵੀ। ਜਿਹੜੀਆਂ ਗੱਲਾਂ ਅਤੇ ਮੰਗਾਂ ਉਹ ਉਭਾਰ ਰਹੇ ਨੇ, ਉਹਨਾਂ ਦਾ ਸਿੱਧਾ ਸੰਬੰਧ ਪੰਜਾਬੀਆਂ ਅਤੇ ਪੰਜਾਬ ਦੇ ਭਵਿੱਖ ਨਾਲ ਜੁੜਿਆ ਹੋਇਆ ਹੈ। advocate ਫੂਲਕਾ ਨੇ ਮੀਰੀ ਪੀਰੀ ਦੇ ਸਿਧਾਂਤ ਦੀ ਗੱਲ ਕਰਦਿਆਂ ਸ਼੍ਰੋਮਣੀ ਕਮੇਟੀ ਦੇ ਸਿਆਸੀ ਚੁੰਗਲ ਵਿੱਚ ਫਸੇ ਹੋਣ ਦੀ ਗੱਲ ਕਹੀ ਹੈ। ਹਾਲ ਹੀ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਹੋਈਆਂ ਚੋਣਾਂ ਅਤੇ ਸਾਹਮਣੇ ਆਏ ਨਤੀਜਿਆਂ ਦੀ ਉਦਾਹਰਣ ਪੇਸ਼ ਕਰਦੇ ਹੋਏ advocate ਫੂਲਕਾ ਨੇ ਧਾਰਮਿਕ ਤੇ ਸਿਆਸੀ ਚੋਣਾਂ ਵੱਖ-ਵੱਖ ਕਰਨ, ਇਸ ਲਈ ਸਿੰਘ ਸਾਹਿਬਾਨ ਨੂੰ ਫੈਸਲਾ ਲੈਣ ਲਈ ਆਖਿਆ। ਡੇਰਾ ਮੁਖੀ ਦੀ ਮੁਆਫੀ ਦੀ ਵੀ supreme court ਦੇ ਵਕੀਲ ਨੇ ਇੱਕ ਪ੍ਰਸੰਗ ਵਿੱਚ ਗੱਲ ਕੀਤੀ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ jathedar ਗਿਆਨੀ ਰਘਵੀਰ ਸਿੰਘ ਨੇ ਅਠਾਈ ਜਨਵਰੀ ਨੂੰ ਇਕੱਤਰਤਾ ਸੱਦੀ ਹੋਈ ਹੈ ਅਤੇ ਉਸ ਤੋਂ ਪਹਿਲਾਂ ਐਚ ਐਸ ਫੂਲਕਾ ਨੇ ਜਿਹੜੇ ਪੰਥਕ ਮੁੱਦੇ ਚੁੱਕੇ ਨੇ, ਉਸ ਨੇ ਸਭ ਦਾ ਧਿਆਨ ਖਿੱਚਿਆ। ਉਹ ਤਾਂ ਧਾਰਮਿਕ ਸੰਸਥਾਵਾਂ ਨੂੰ ਸਿਆਸੀ ਪਾਰਟੀਆਂ ਤੋਂ ਪੂਰੀ ਤਰ੍ਹਾਂ ਮੁਕਤ ਕਰਨ ਦੀ ਵਕਾਲਤ ਕਰ ਰਹੇ ਨੇ। ਕੀ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵਿੱਚ ਅਜਿਹਾ ਕੋਈ ਫੈਸਲਾ ਸੰਭਵ ਹੈ ਜਾਂ ਕੀ jathedar shiromani Akali ਦਲ ਉੱਤੇ ਅਜਿਹੀ ਰੋਕ ਲਾ ਸਕਣਗੇ? ਖੈਰ, ਪਹਿਲਾਂ ਇੱਕ ਵਾਰ advocate ਫੂਲਕਾ ਨੂੰ ਦੇਖ ਲਓ ਅਤੇ ਉਸ ਤੋਂ ਬਾਅਦ ਗੱਲ lakha sidhana ਅਤੇ ਅਮਿਤੋਜ ਮਾਨ ਦੀ ਕਰਾਂਗੇ।
ਅਸੀਂ ਅੱਜ ਡਿਸਕਸ ਕਰ ਰਹੇ ਸੀ ਪੰਜਾਬ ਦੀ ਸਿਆਸਤ, ਸਿੱਖ ਸਿਆਸਤ, ਧਾਰਮਿਕ ਸੰਸਥਾਵਾਂ ਤੇ ਹਰਿਆਣਾ ਜੋ ਗੁਰਦੁਆਰਾ ਕਮੇਟੀ ਦੀਆਂ ਚੋਣਾਂ।
ਹਰਿਆਣਾ ਗੁਰਦੁਆਰਾ ਕਮੇਟੀ ਦੇ ਵਿੱਚ ਜੋ ਹੋਇਆ, ਉਹ ਸਭ ਨੇ ਦੇਖਿਆ। ਮੈਜੋਰਟੀ ਉਮੀਦਵਾਰ, ਬਾਈ ਉਮੀਦਵਾਰ ਉੱਥੇ ਆਜ਼ਾਦ ਆਏ ਆ। ਉਹ ਜ਼ਿਆਦਾਤਰ ਜਿਹੜੇ ਕਿ ਸੇਵਾ ਕਰਨ ਵਾਲੇ ਔਰ ਪੂਰੇ ਸੰਗਤ ਨੂੰ ਤੇ ਗੁਰੂ ਨੂੰ ਸਮਰਪਿਤ, ਉਹੇ ਜਿਹੇ ਅੱਗੇ ਆਏ ਆ। ਦੇਖੋ, ਕਿਉਂਕਿ ਉੱਥੇ ਪੋਲੀਟੀਕਲ ਪਾਰਟੀਆਂ ਇਲੈਕਸ਼ਨ ਨਹੀਂ ਲੜੀਆਂ, ਪੋਲੀਟੀਕਲ ਪਾਰਟੀਆਂ ਬੈਨਡ ਸੀ, ਨਹੀਂ ਸੀ ਇਲੈਕਸ਼ਨ ਲੜ ਸਕਦੀਆਂ। ਮੈਂ ਪਿਛਲੇ ਕਈ ਦੇਰਾਂ ਤੋਂ ਕਿ ਇਹੀ ਗੱਲ ਕਹਿ ਰਿਹਾ ਕਿ ਪੋਲੀਟੀਕਲ ਪਾਰਟੀ ਧਾਰਮਿਕ ਜੋ ਸੰਸਥਾ ਏ, ਉਹਦੇ ਇਲੈਕਸ਼ਨ ਨਹੀਂ ਲੜਨੇ ਚਾਹੀਦੇ। ਜਦੋਂ ਮੈਂ ਅਕਾਲ ਤਖਤ ਸਾਹਿਬ ਵੀ ਗਿਆ ਸੀ, ਜਦੋਂ jathedar ਸਾਹਿਬ ਨੇ ਮੈਨੂੰ ਬੁਲਾਇਆ ਸੀ ਆਪਣੀ ਸਲਾਹ ਦੇਣ ਬਾਰੇ, ਉਦੋਂ ਮੈਂ ਇਹੀ ਗੱਲ ਕਹੀ ਸੀ ਕਿ ਇਹ ਜੋ ਹੋ ਰਿਹਾ ਕਿ jathedar ਅਕਾਲ ਤਖਤ ਦੇ jathedar ਸਾਹਿਬ ਨੂੰ ਉੱਥੇ ਬੁਲਾਇਆ, ਉਹਨੂੰ ਡੇਰਾ ਜੋ ਉਹਨੂੰ ਮਾਫੀ ਦਿੱਤੀ, ਉਹ ਸਾਰਾ ਕੁਝ ਪੋਲਿਟਿਕਸ ਕਰਕੇ ਹੋ ਰਿਹਾ, ਵੋਟਾਂ ਲੈਣ ਵਾਸਤੇ ਹੋ ਰਿਹਾ, ਕਿਉਂਕਿ ਜੋ ਸਾਡੀ ਧਾਰਮਿਕ ਸੰਸਥਾ ਪੋਲੀਟੀਕਲ ਪਾਰਟੀ ਦੇ ਅੰਡਰ ਆ। ਇਸ ਕਰਕੇ ਬਹੁਤ ਜ਼ਰੂਰੀ ਆ ਕਿ ਧਾਰਮਿਕ ਸੰਸਥਾ ਨੂੰ ਪੋਲਿਟਿਕਸ ਚੋਂ ਬਾਹਰ ਕੱਢਿਆ ਜਾਵੇ। ਬੜੀ ਦੇਰ ਤੋਂ ਮੈਂ ਇਹ ਪਹਿਲਾਂ ਵੀ ਡਿਮਾਂਡ ਕੀਤੀ ਆ ਕਿ ਪੋਲੀਟੀਕਲ ਪਾਰਟੀਆਂ ਨੂੰ ਧਾਰਮਿਕ ਇਲੈਕਸ਼ਨ ਲੜਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਹਰਿਆਣੇ 'ਚ ਉਹਨਾਂ ਨੇ ਕਰਤਾ ਤੇ ਹੁਣ ਸਾਡੇ ਕੋਲੇ ਹਰਿਆਣੇ ਦਾ ਮਾਡਲ ਸਾਡੇ ਸਾਹਮਣੇ ਆ, ਜੋ ਇੱਕ ਸਕਸੈਸ ਮਾਡਲ ਆ। ਹੁਣ ਮੈਂ ਜੋ jathedar ਸਾਹਿਬ ਨੂੰ ਉਦੋਂ ਵੀ ਕਹਿ ਕੇ ਆਇਆ ਸੀ ਕਿ ਪੋਲੀਟੀਕਲ ਪਾਰਟੀਆਂ ਨੇ ਹਰ ਤਰ੍ਹਾਂ ਦੇ ਦੇ ਕੰਮ ਕਰਨੇ ਆ, ਪੋਲਿਟਿਕਸ, ਵੋਟਾਂ ਉਹਨਾਂ ਨੂੰ ਸਭ ਦੀਆਂ ਚਾਹੀਦੀਆਂ, ਇਕੱਲੇ ਸਿੱਖਾਂ ਦੀਆਂ ਨਹੀਂ ਚਾਹੀਦੀਆਂ, ਪਰ ਧਾਰਮਿਕ ਸੰਸਥਾਵਾਂ ਸਾਡੀਆਂ ਸਿਰਫ ਸਿੱਖਾਂ ਵਾਸਤੇ ਆ ਤੇ ਇਹਦੇ ਵਿੱਚ ਪੋਲੀਟੀਕਲ ਪਾਰਟੀ ਦਾ ਕੋਈ ਮਤਲਬ ਨਹੀਂ ਹੈ, ਕਿਉਂਕਿ ਬੜੀ ਦੇਰ ਤੋਂ ਇਹ ਜੋ ਹੋ ਰਿਹਾ ਪੋਲਿਟਿਕਸ ਵਾਸਤੇ sgpc ਨੂੰ ਜਿਵੇਂ ਵਰਤਿਆ ਜਾ ਰਿਹਾ, ਉਹ ਨਹੀਂ ਹੋਣਾ ਚਾਹੀਦਾ। ਹੁਣ ਮੈਂ ਫਿਰ ਇਹ ਬੇਨਤੀ ਕਰਦਾ, jathedar ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੀ ਆ ਮੀਟਿੰਗ jathedar ਸਾਹਿਬ ਨੇ ਹੁਣ ਬੁਲਾਈ ਆ ਦੋ ਦਿਨ ਬਾਅਦ, ਉਹਦੇ ਵਿੱਚ jathedar ਸਾਹਿਬ ਉਸੇ ਚੀਜ਼ ਨੂੰ ਫੇਰ ਕੰਸੀਡਰ ਕਰਨ ਜਿਹੜੀ ਮੈਂ ਬੇਨਤੀ jathedar ਸਾਹਿਬ ਨੂੰ ਕਰਕੇ ਆਇਆ ਸੀ। ਉਸ ਤੋਂ ਮਗਰੋਂ ਮੈਂ ਇੱਕ ਚਿੱਠੀ ਵੀ ਲਿਖੀ ਸੀ, ਉਹਦੇ ਵਿੱਚ ਵੀ ਇਹ ਕਿਹਾ ਸੀ ਕਿ ਧਾਰਮਿਕ ਸੰਸਥਾਵਾਂ ਦੇ ਇਲੈਕਸ਼ਨ ਪੋਲੀਟੀਕਲ ਪਾਰਟੀ ਨੂੰ ਨਹੀਂ ਲੜਨੇ ਚਾਹੀਦੇ, ਤਾਂ ਕਿ ਪੋਲਿਟਿਕਸ ਧਾਰਮਿਕ ਸੰਸਥਾਵਾਂ ਦੇ ਉੱਤੇ ਹਾਵੀ ਨਾ ਹੋਵੇ। ਤੋ ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਇਸ ਟਾਈਮ ਜੋ ਅਸੀਂ ਮੀਰੀ ਪੀਰੀ ਦਾ ਸਿਧਾਂਤ ਕਹਿੰਦੇ ਆ, ਇਸ ਟਾਈਮ ਮੌਕਾ ਇਹ ਆ ਗਿਆ। ਅੱਜ ਅੱਜ ਮੀਰੀ ਪੀਰੀ ਦੇ ਸਿਧਾਂਤ ਦੀ ਦੁਰਵਰਤੋਂ ਕਰਕੇ ਜੋ ਮੀਰੀ ਆ ਪੀਰੀ ਦੇ ਕਾਬਜ ਹੋਈ ਬੈਠੀ ਆ। ਤੋ ਇਸ ਕਰਕੇ ਅੱਜ ਜ਼ਰੂਰਤ ਆ ਸਾਨੂੰ ਕਿ ਧਾਰਮਿਕ ਸੰਸਥਾਵਾਂ ਨੂੰ ਪੋਲੀਟੀਕਲ ਪਾਰਟੀਆਂ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦੀ। ਮੈਂ jathedar ਸਾਹਿਬ ਨੂੰ ਇਹ ਬੇਨਤੀ ਕਰਦਾ ਕਿ jathedar ਸਾਹਿਬ ਇਸ ਦੇ ਉੱਤੇ ਫਿਰ ਵਿਚਾਰ ਕਰਨ ਔਰ jathedar ਸਾਹਿਬ ਜੋ ਇਹ ਹੁਕਮ ਦੇ ਸਕਦੇ ਆ ਕਿ ਪੋਲੀਟੀਕਲ ਪਾਰਟੀਆਂ ਨੂੰ ਧਾਰਮਿਕ ਇਲੈਕਸ਼ਨ ਲੜਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਤੇ ਮੈਂ jathedar ਸਾਹਿਬ ਨੂੰ ਵੀ ਬੇਨਤੀ ਕਰਦਾ, ਸਾਰੀ ਸੰਗਤ ਨੂੰ ਵੀ ਮੈਂ ਇਸ ਗੱਲ ਦੀ ਬੇਨਤੀ ਕਰਦਾ ਕਿ ਸੰਗਤ ਵੀ ਸਾਰੀ ਇਸ ਦੇ ਉੱਤੇ ਵਿਚਾਰ ਕਰੇ ਔਰ ਇਹ ਗੱਲ ਆਪਾਂ ਕਰੀਏ, ਆਪਾਂ ਆਪਣੀ ਧਾਰਮਿਕ ਸੰਸਥਾਵਾਂ ਨੂੰ, ਧਾਰਮਿਕ ਅਦਾਰਿਆਂ ਨੂੰ ਆਪਾਂ ਪੋਲੀਟੀਕਲ ਪਾਰਟੀਆਂ ਤੋਂ ਆਜ਼ਾਦ ਕਰਾਈਏ, ਪੋਲੀਟੀਕਲ ਪਾਰਟੀਆਂ ਚੋਂ ਬਾਹਰ ਕੱਢੀਏ।
ਪੰਜਾਬੀ ਬੋਲੀ ਅਤੇ ਪੰਜਾਬ ਦੇ ਹਿੱਤਾਂ ਲਈ ਦਹਾਕਿਆਂ ਤੋਂ ਬੋਲ ਰਹੇ, ਪੰਜਾਬੀਆਂ ਨੂੰ ਜ਼ਮੀਨਾਂ ਨਾ ਵੇਚਣ ਦੀ ਦੁਹਾਈ ਪਾਉਣ ਸਮੇਤ ਹਰ ਮੁੱਦੇ ਅਤੇ ਮਸਲੇ ਉੱਤੇ ਸਾਹਮਣੇ ਆਉਣ ਵਾਲੇ lakha sidhana ਦਾ ਕੀ ਦਿਮਾਗ ਹਿੱਲਿਆ ਹੋਇਆ, ਜੋ ਉਹ ਆਏ ਦਿਨ ਇੰਨੀ ਫਿਕਰਮੰਦੀ ਜ਼ਾਹਿਰ ਕਰ ਰਿਹਾ ਹੈ? ਕਾਲੇ ਪਾਣੀ ਦੇ ਮੋਰਚੇ ਵਿੱਚ ਤਾਂ ਉਹ ਅਮਿਤੋਜ ਮਾਨ ਅਤੇ ਹੋਰਨਾਂ ਨਾਲ ਮਿਲ ਕੇ ਸਰਕਾਰ ਅਤੇ ਜ਼ਹਿਰ ਫੈਲਾਉਣ ਵਾਲੀ ਡਾਈਂਗ ਇੰਡਸਟਰੀ ਨਾਲ ਵੀ ਲੜਾਈ ਲੜ ਰਹੇ ਨੇ। lakha sidhana ਦੇ ਇੰਨਾ ਕੁਝ ਬੋਲਣ ਅਤੇ ਕਰਨ ਦਾ ਕੀ ਪੰਜਾਬੀਆਂ ਉੱਤੇ ਕੋਈ ਅਸਰ ਵੀ ਹੋ ਰਿਹਾ ਹੈ? ਉਸ ਦੀਆਂ ਗੱਲਾਂ ਨਾਲ ਪੰਜਾਬੀਆਂ ਨੂੰ ਕੀ ਕੋਈ ਫਰਕ ਵੀ ਪੈ ਰਿਹਾ ਹੈ? ਇਸ ਦਾ ਜਵਾਬ ਤਾਂ ਪੰਜਾਬੀ ਹੀ ਦੇ ਸਕਦੇ ਨੇ, ਪਰ ਇਹ ਕੁਝ ਇੱਕ ਲੋਕ ਅਲਖ ਜ਼ਰੂਰ ਜਗਾ ਰਹੇ ਨੇ। ਦੇਖੋ ਕੌਮੀ insaaf ਮੋਰਚੇ ਦੀ ਸੱਦੀ ਮਹਾਪੰਚਾਇਤ ਦੇ ਭਰਵੇਂ ਇਕੱਠ ਵਿੱਚ lakha sidhana ਅਤੇ ਅਮਿਤੋਜ ਮਾਨ ਨੇ ਕੀ ਸੁਨੇਹਾ ਦਿੱਤਾ। ਨਿਹੰਗ ਸਿੰਘਾਂ ਦੀ ਤਾਰੀਫ ਕਰਦੇ ਹੋਏ lakha sidhana ਨੇ ਕਾਰ ਸੇਵਾ ਵਾਲਿਆਂ ਦੀ ਕਿਉਂ ਬਣਾਈ ਰੇਲ ਅਤੇ ਨਿਹੰਗ ਸਿੰਘਾਂ ਨੂੰ ਉਹਨਾਂ ਦੁਆਲੇ ਹੋਣ ਲਈ lakha sidhana ਨੇ ਕਿਉਂ ਕਿਹਾ?
ਅੱਜ ਕੌਮੀ insaaf ਮੋਰਚੇ ਨੂੰ ਚੱਲਦਿਆਂ ਚੌਵੀ ਮਹੀਨੇ ਤੇ ਅਠਾਰਾਂ ਦਿਨ ਦਾ ਸਮਾਂ ਹੋ ਚੁੱਕਿਆ ਹੈ। ਬੜੇ ਉਤਰਾਅ ਚੜ੍ਹਾਅ ਮੋਰਚੇ ਚ ਆਏ ਨੇ, ਪਰ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਜਿੱਥੇ ਇਸ ਮੋਰਚੇ ਦੀ ਅਗਵਾਈ ਕਰ ਰਹੀ ਟੀਮ ਹੈ, ਉਹਨੇ ਆਪਣਾ ਰੋਲ ਨਿਭਾਇਆ ਹੈ। ਉੱਥੇ ਸਭ ਤੋਂ ਅਹਿਮ ਯੋਗਦਾਨ ਇੱਥੇ ਪਾਇਆ ਸਾਡੇ ਦਲ ਪੰਥ ਨੇ, ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚ ਬਾਬਾ ਰਾਜਾ ਰਾਜ ਜੀ, ਬਾਬਾ ਕੁਲਵਿੰਦਰ ਸਿੰਘ ਜੀ ਤੇ ਹੋਰ ਨਿਹੰਗ ਜਥੇਬੰਦੀਆਂ, ਜਿਨ੍ਹਾਂ ਨੇ ਲਗਾਤਾਰ ਇਸ ਮੋਰਚੇ ਦੇ ਵਿੱਚ ਪਹਿਰਾ ਦਿੱਤਾ, ਦਿਨ ਰਾਤ ਡਟੇ ਰਹੇ ਨੇ। ਸੋ ਅੱਜ ਇਹਨਾਂ ਸਾਰਿਆਂ ਨੇ ਖਾਲਸਾ ਮਹਾਪੰਚਾਇਤ ਬੁਲਾਈ ਹੈ। ਦੁੱਖ ਦੀ ਗੱਲ ਹੈ, ਜਿਵੇਂ ਸੰਗਤ ਨੂੰ ਆਉਣਾ ਚਾਹੀਦਾ ਸੀ ਉਵੇਂ ਨਹੀਂ ਆਏ, ਜਾਂ ਜਿਵੇਂ ਬਾਰ-ਬਾਰ ਬੇਨਤੀਆਂ ਹੋਈਆਂ ਕਿ ਭਾਈ ਆ ਕੇ ਪੰਡਾਲ 'ਚ ਬੈਠੋ, ਪਰ ਬਹੁਤੀ ਸੰਗਤ ਲੰਗਰਾਂ 'ਚ ਫਿਰਦੀ ਆ, ਕੋਈ ਸੜਕ ਤੇ ਫਿਰਦਾ, ਕੋਈ ਇੱਧਰ ਫਿਰਦਾ ਤੇ ਕੋਈ ਉੱਧਰ ਫਿਰਦਾ। ਇਹ ਸਾਡੇ ਲਈ ਘਾਟਾ ਨੇ, ਜਿਸ ਕਰਕੇ ਸਾਡੇ ਮੋਰਚੇ ਜਿਹੜੇ ਸਫਲ ਨਹੀਂ ਹੋ ਰਹੇ। ਹੁਣ ਆਪਾਂ ਇੱਕ ਇੱਥੇ ਮਹਾਪੰਚਾਇਤ ਬੁਲਾਈ ਹੈ, ਬੁਲਾਰਿਆਂ ਨੇ ਬੋਲਣਾ, ਸੁਣਨ ਵਾਲਿਆਂ ਨੇ ਸੁਣ ਕੇ ਘਰਾਂ ਨੂੰ ਤੁਰ ਜਾਣਾ, ਇਹਦਾ ਕੋਈ ਫਾਇਦਾ ਨਹੀਂ ਹੋਣਾ। ਮੈਂ ਦਲ ਪੰਥ ਨੂੰ, ਨਿਹੰਗ ਜਥੇਬੰਦੀਆਂ ਨੂੰ, ਸਮੁੱਚੀ ਅਗਵਾਈ ਕਰ ਰਹੀ ਟੀਮ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੇ ਆਪਾਂ ਇਹ ਮੋਰਚਾ ਕਾਮਯਾਬ ਕਰਨਾ ਹੈ, ਬੰਦੀ ਸਿੰਘਾਂ ਦੀ ਰਿਹਾਈ ਕਰਾਉਣੀ ਹੈ, ਬੇਅਦਬੀਆਂ ਦੇ insaaf ਲੈਣੇ ਆ, ਬਰਗਾੜੀ ਬਹਿਬਲ ਗੋਲੀकांड ਦੇ insaaf ਲੈਣੇ ਆ, ਜਾਂ ਜਿਹੜੀਆਂ ਜਿਹੜੀਆਂ ਵੀ ਸਾਡੀਆਂ ਇੱਥੇ ਮੰਗਾਂ ਹੈਗੀਆਂ ਉਹ ਪੂਰੀਆਂ ਕਰਾਉਣੀਆਂ ਨੇ, ਸਾਨੂੰ ਇੱਕ ਵੱਡੀ ਲਾਮਬੰਦ ਆਇਆ। ਤਾਂ ਮੈਂ ਇਹੀ ਗੱਲਾਂ ਬਾਤਾਂ ਬਾਬਾ ਰਾਜਾ ਜੀ ਤੇ ਬਾਬਾ ਕੁਲਵਿੰਦਰ ਸਿੰਘ ਜੀ ਨਾਲ ਬੈਠਾ ਕਰ ਰਿਹਾ ਸੀ ਕਿ ਸਾਨੂੰ ਇਹਦੀ ਤਿਆਰੀ ਕਰਨ ਲਈ ਪੰਜਾਬ 'ਚ ਨਿਕਲਣਾ ਪੈਣਾ ਹੈ। ਫਿਰ ਸਾਨੂੰ ਮੰਨਣਾ ਪੈਣਾ ਹੈ ਕਿ ਇਸ ਮੋਰਚੇ ਨਾਲ ਲੋਕਾਂ ਦਾ ਸੰਪਰਕ ਟੁੱਟ ਚੁੱਕਿਆ ਹੈ। ਇਹ ਬਹੁਤ ਜ਼ਰੂਰੀ ਹੈ। ਕੋਈ ਵੀ ਸਾਡਾ ਲਾਇਆ ਹੋਇਆ ਮੋਰਚਾ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਹੈ, ਚਾਹੇ ਕਿਸਾਨ ਸਾਡੇ ਲੜ ਰਹੇ ਨੇ, ਚਾਹੇ ਸਾਡੇ ਪਾਣੀਆਂ ਦੇ ਵਿੱਚ ਜ਼ਹਿਰਾਂ ਜਿਹੜੀਆਂ ਪਾਈਆਂ ਜਾ ਰਹੀਆਂ ਉਹਦਾ ਮੋਰਚਾ ਹੈ, ਜੇ ਇੱਕ ਵੀ ਮੋਰਚਾ ਫੇਲ ਹੋ ਜਾਂਦਾ ਤਾਂ ਭੁੱਲ ਜਾਓ ਵੀ ਅਸੀਂ ਕੋਈ ਵੀ ਮੋਰਚਾ ਕਾਮਯਾਬ ਕਰ ਲਾਂਗੇ। ਉਹਦਾ ਬਹੁਤ ਵੱਡਾ ਕਾਰਨ ਹੁੰਦਾ ਕਿ ਲੋਕਾਂ ਦਾ ਮਨੋਬਲ ਟੁੱਟ ਜਾਂਦਾ ਹੈ, ਲੋਕ ਨਿਰਾਸ਼ ਹੋ ਜਾਂਦੇ ਨੇ, ਸਰਕਾਰਾਂ ਦਾ, ਏਜੰਸੀਆਂ ਦਾ ਮਨੋਬਲ ਵੱਧ ਜਾਂਦਾ ਹੈ। ਹੁਣ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਚਾਰ ਚੁਫੇਰੋਂ ਘੇਰਾਬੰਦੀ ਪੰਜਾਬ ਦੀ ਹੋ ਰਹੀ ਹੈ, ਸਾਡਾ ਸਾਹ ਘੁੱਟ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ। ਆਪਾਂ ਰੋਜ਼ ਦੇਖਦੇ ਹਾਂ, ਸਾਡੇ ਦਰਜਨਾਂ ਮੁੰਡੇ ਰੋਜ਼ ਚਿੱਟੇ ਦੇ ਟੀਕੇ ਲਾ ਕੇ ਤੇ ਗੋਲੀਆਂ ਖਾ ਕੇ ਮਰ ਰਹੇ ਆ। ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਜਵਾਨੀ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਜਾ ਰਹੀ ਹੈ ਤੇ ਪੰਜਾਬ ਖਾਲੀ ਹੋ ਰਿਹਾ, ਤੇ ਗੈਰ ਪੰਜਾਬੀਆਂ ਦੇ ਕਬਜ਼ੇ ਜਿਹੜੇ ਪੰਜਾਬ ਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਕਰਾਏ ਜਾ ਰਹੇ ਆ। ਸਾਡੇ ਪਾਣੀਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਸਾਡੀ ਧਰਤੀ ਹੇਠਾਂ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ ਸਾਨੂੰ ਭਿਆਨਕ ਬਿਮਾਰੀਆਂ ਨਾਲ ਮਾਰਿਆ ਜਾ ਰਿਹਾ। ਸਾਡੇ ਥਾਂ ਥਾਂ ਸ਼ਹਿਰਾਂ ਦੇ ਵਿੱਚ ਆਈਵੀਐਫ ਸੈਂਟਰ ਖੋਲ ਕੇ, ਜਿੱਥੇ ਅੱਜ ਕੱਲ੍ਹ ਆਪਾਂ ਟੀਕੇ ਨਾਲ ਜਵਾਕ ਲੈਣ ਲੱਗੇ, ਉਹਨਾਂ ਸੈਂਟਰਾਂ ਦੇ ਵਿੱਚ ਸਾਡਾ ਡੀਐਨਏ ਬਦਲਿਆ ਜਾ ਰਿਹਾ। ਜਿਹੜੇ ਪੰਜਾਬ ਦੇ ਵਿੱਚ ਕਿਸੇ ਪਾਸੋਂ ਕੋਈ ਠੰਡੀ ਹਵਾ ਦਾ ਬੁੱਲਾ ਨਹੀਂ ਆਉਂਦਾ, ਚਾਰ ਚੁਫੇਰੋਂ ਪੰਜਾਬ ਤੱਤੀਆਂ ਹਵਾਵਾਂ ਵਗ ਰਹੀਆਂ ਨੇ। ਜੇ ਕੋਈ ਬੰਦਾ ਹੱਕ ਦੀ ਗੱਲ ਕਰਦਾ, ਸੱਚ ਦੀ ਗੱਲ ਕਰਦਾ, insaaf ਦੀ ਗੱਲ ਕਰਦਾ, ਉਹ ਤੇ ਐਨਐਸਏ ਲਾ ਕੇ, ਯੂਏਪੀਏ ਲਾ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ।
ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਜਾ ਰਹੇ ਆ। ਇਹ ਪੰਜਾਬ, ਇਹ ਪੰਥ, ਇਹ ਕੌਮ, ਇਹ ਤਾਂ ਹੀ ਬਚਣੇ ਆ ਜੇ ਅਸੀਂ ਇਹ ਧਰਤੀ ਨੂੰ ਬਚਾਵਾਂਗੇ, ਪਾਣੀ ਨੂੰ ਬਚਾਵਾਂਗੇ, ਬੋਲੀ ਨੂੰ ਬਚਾਵਾਂਗੇ, ਆਪਣੇ ਇਤਿਹਾਸ ਨਾਲ ਜੁੜਾਂਗੇ। ਮੈਂ ਜਥੇਬੰਦੀਆਂ ਬੈਠੀਆਂ ਨੇ, ਇਹਨਾਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਕਿ ਬਾਬਾ ਜੀ ਇੱਕ ਬੇਨਤੀ ਪ੍ਰਵਾਨ ਕਰਿਓ। ਸੋਥੋਂ ਡਰਦੇ ਬਹੁਤ ਹੈ, ਸਾਰੇ ਡਰਦੇ ਆ ਲੋਕ। ਇਹ ਗੱਲ ਮੈਂ ਤੁਹਾਡੇ ਇੱਕ ਵਡਿਆਈ ਨਹੀਂ ਕਰ ਰਿਹਾ, ਕਿਉਂਕਿ ਮੈਨੂੰ ਪਤਾ ਲੱਗਾ ਮੈਂ ਦਿੱਲੀ ਪਰਚੇ ਹੋਏ ਨਾ ਕਿਸਾਨੀ ਮੋਰਚੇ ਤੇ, ਮੈਂ ਉੱਥੇ ਮੇਰੀ ਪੁੱਛਗਿੱਛ ਹੋਈ, ਇਨਵੈਸਟੀਗੇਸ਼ਨ ਬਿਆਨ ਕਰਨ ਗਿਆ ਮੈਂ ਦਿੱਲੀ ਕ੍ਰਾਈਮ ਬ੍ਰਾਂਚ, ਉੱਥੇ ਮੈਨੂੰ ਦਿੱਲੀ ਪੁਲਿਸ ਪੁੱਛਿਆ ਕਰੇ ਕਿ ਇਹ ਨਿਹੰਗ ਸਿੰਘ ਕਿਹੜੀ ਮਿੱਟੀ ਦੇ ਬਣੇ ਆ? ਮਾੜੀ ਗੱਲ ਕੀ ਹੈ? ਕਹਿੰਦੇ ਓਨੇ ਹੀ ਮੂਹਰ ਨੂੰ ਜਾਂਦੇ ਆ ਘੋੜੇ ਦੇ, ਓਨੇ ਹੀ ਮਗਰ ਨੂੰ ਜਾਂਦੇ ਆ। ਇੱਕ ਬੰਦਾ ਪੰਜਾਹ ਪੰਜਾਹ ਸੌ ਸੌ ਬੰਦੇ ਨੂੰ ਮੂਹਰੇ ਲਾਈ ਫਿਰਦਾ। ਸੋ ਇਹਨਾਂ ਤੇ ਕਿਰਪਾ ਗੁਰੂ ਦੀ, ਇੱਕ ਕਾਰ ਸੇਵਾ ਵਾਲਿਆਂ ਦੇ ਮਗਰ ਜ਼ਰੂਰ ਪਾਓ। ਅੱਜ ਦੇ ਚਿੱਟੀ ਸਿਉਂਕ ਸਾਨੂੰ ਚਿੰਬੜ ਗਈ ਨਾ। ਆਹ ਦੇਖੋ, ਜਿੰਨੀਆਂ ਸਾਡੀਆਂ ਇਤਿਹਾਸਕ ਇਮਾਰਤਾਂ, ਨਿਸ਼ਾਨੀਆਂ ਸਾਰੀਆਂ ਢਾਹ। ਇਹ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਕਾਰ ਸੇਵਾ ਦਾ ਕੰਮ ਲੈ ਕੇ ਬਹਿ ਜਾਂਦੇ ਆ ਤੇ ਉੱਥੇ ਮੁੜ ਕੇ ਸਾਰਾ ਮਲੀਆ ਮੇਟ ਕਰੀ ਤੁਰੇ ਉਹਨਾਂ ਦੇ। ਦੇਖ ਲਓ ਵੀ ਸਾਡੇ ਨਾਲ ਕਿਲੇ ਛੱਡੇ, ਦਰਸ਼ਨੀ ਡਿਉਢੀਆਂ ਢਾਈ ਜਾਂਦੇ ਆ, ਉਹ ਢਾਹ ਉਹ ਢਾਉਣ ਲੱਗੇ ਪਏ ਆ। ਆਪਣਾ ਠੰਡਾ ਬੁਰਜ ਦੇਖ ਲਓ, ਅਨੰਦਪੁਰ ਸਾਹਿਬ ਦੇ ਕਿਲੇ ਦੇਖ ਲਓ, ਚਮਕੌਰ ਦੀ ਕੱਚੀ ਗੜ੍ਹੀ ਦੇਖ ਲਓ, ਕਿੰਨੇ ਸਾਡੀਆਂ ਨਿਸ਼ਾਨੀਆਂ ਵਿਰਾਸਤਾਂ ਇਹਨਾਂ ਨੇ ਖਤਮ ਕਰ ਦਿੱਤੀਆਂ।
ਕੀ ਰਾਜੀਵ ਗਾਂਧੀ ਨੂੰ ਮਾਰਨ ਵਾਲਿਆਂ ਨੇ ਕਿਹਾ ਸੀ ਕਿ ਅਸੀਂ ਮਾਰ ਕੇ ਗਲਤੀ ਕੀਤੀ ਹੈ? ਉਹਨਾਂ ਨੂੰ ਕਿਉਂ ਛੱਡਿਆ? ਤੇ ਜੇ ਉਹਨਾਂ ਨੂੰ ਛੱਡਿਆ ਤਾਂ ਫਿਰ ਸਾਡੇ ਸਿੰਘ ਕਿਉਂ ਨਹੀਂ ਛੱਡੇ ਜਾ ਸਕਦੇ? ਅਸੀਂ ਕਦੋਂ ਤੱਕ ਇਹਨਾਂ ਦੀਆਂ ਸਿਰਫ ਤਸਵੀਰਾਂ ਵੇਖਦੇ ਰਵਾਂਗੇ? ਕੀ ਕਾਰਨ ਹੈ? ਹੁਣ ਜੇ ਮੰਨ ਲਓ ਉਹ ਧੱਕਾ ਕਰ ਰਹੇ ਨੇ, ਤਾਂ ਇੱਕ ਗੱਲ ਸਾਨੂੰ ਸੋਚਣੀ ਪਊਗੀ ਕਿ ਆਪਾਂ ਕੀ ਕਰ ਰਹੇ ਹਾਂ। ਅਸੀਂ ਵੱਖਰੇ ਵੱਖਰੇ ਤਰੀਕੇ ਨਾਲ ਪੰਜਾਬ ਦੀ ਬਿਹਤਰੀ ਲਈ, ਇੱਥੋਂ ਦੀ ਖਲਕਤ ਦੀ ਬਿਹਤਰੀ ਲਈ ਔਰ ਪੂਰੀ ਸਿੱਖ ਕੌਮ ਜੋ ਦੁਨੀਆ 'ਚ ਵਸਦੀ ਉਹਦੀ ਬਿਹਤਰੀ ਲਈ ਕੰਮ ਕਰ ਰਹੇ ਹਾਂ। ਤਾਂ ਮੈਂ ਇੱਕੋ ਕੋਸ਼ਿਸ਼ ਜਾਂ ਗੱਲ ਕਹੂੰਗਾ ਕਿ ਜਿਹੜਾ ਬੰਦਾ ਜਿੱਥੇ ਜੋ ਡਿਊਟੀ ਨਿਭਾ ਰਿਹਾ ਹੈ, ਉਹ ਇਸ ਡਿਊਟੀ ਨੂੰ ਨਿਭਾਏ। ਔਰ ਇੱਕ ਗੱਲ ਹੋਰ, ਬੰਦੀ ਸਿੰਘਾਂ ਲਈ ਨਿਹੰਗ ਸਿੰਘ ਫੌਜਾਂ ਲੜਨ, ਪਾਣੀਆਂ ਲਈ ਤੇ ਪ੍ਰਵਾਸੀਆਂ ਲਈ ਗੱਲ ਅਸੀਂ ਚੱਕੀਏ, ਮੈਂ ਹੋਵਾਂ ਜਾਂ lakha ਹੋਵੇ, ਤੇ ਕਿਸਾਨਾਂ ਦੇ ਮਸਲੇ ਲਈ ਯੂਨੀਅਨਾਂ ਲੜਨ, ਤੇ ਆ ਸਰਕਾਰ ਬਦਲੀਆਂ ਕਰਨ ਨੂੰ ਬੈਠੀ ਆ ਪੰਜਾਬ ਦੀ। ਇਹਨਾਂ ਦਾ ਕੋਈ ਕੰਮ ਨਹੀਂਗਾ। ਇਹ ਸਾਡੇ ਰਿਪਰੈਜ਼ੈਂਟੇਟਿਵ ਨੇ, ਅਸੀਂ ਵੋਟਾਂ ਪਾ ਕੇ ਚੁਣ ਕੇ ਗੱਦੀ ਤੇ ਬਹਾਏ ਆ। ਅਸੀਂ ਕੌਣ? ਮਤਲਬ ਪੰਜਾਬ ਦੇ ਵਾਸੀ, ਇਸ ਖਿੱਤੇ ਦੇ ਵਾਸੀ। ਤੇ ਜੇ ਸਾਡੀ ਸਰਕਾਰ ਹੈ ਤਾਂ ਸਾਡੇ ਲਈ ਗੱਲ ਨਹੀਂ ਕਰ ਸਕਦੀ? ਕੀ ਉਹ ਆਪਦੀ ਅਸੈਂਬਲੀ 'ਚ ਮਤਾ ਨਹੀਂ ਪਾ ਸਕਦੇ ਕਿ ਸਾਡੇ ਉਹ ਯੋਧੇ ਜੋ ਇੱਕ ਇਮੋਸ਼ਨ ਦੇ ਤਹਿਤ ਜਿਨ੍ਹਾਂ ਨੇ ਕੁਝ ਕੀਤਾ ਹੈ, ਉਹਨਾਂ ਨੂੰ ਛੱਡਿਆ ਜਾਵੇ। ਇਹ ਇਨਸਾਨੀ ਹੱਕ ਹੈ ਕਿ ਉਹਦੇ ਲਈ ਮਤਾ ਨਹੀਂ ਪੈ ਸਕਦਾ? ਪੈ ਸਕਦਾ ਹੈ। ਤਾਂ ਫਿਰ ਮੈਂ ਆਣਾ ਤੁਹਾਨੂੰ ਸਾਰਿਆਂ ਨੂੰ, ਜਿੱਥੇ ਕਿਤੇ ਵੀ ਕੋਈ ਐਮਐਲਏ ਮਿਲੇ, ਮਿਨਿਸਟਰ ਮਿਲੇ ਜਾਂ ਚੀਫ ਮਿਨਿਸਟਰ ਮਿਲੇ, ਤਾਂ ਉਹਨੂੰ ਪੁੱਛਿਓ ਜੇ ਜ਼ਰੂਰ ਕਿ ਜੇ ਸਾਡਾ ਰਿਪਰੈਜ਼ੈਂਟੇਟਿਵ ਹੈ ਤਾਂ ਭਾਈ ਇਹ ਕੰਮ ਕਿਉਂ ਨਹੀਂ ਕਰਦੇ?